ਪਿਆਰੇ ਦਰਸ਼ਕ ਸਾਥੀਓ, ਅੱਜ ਮੈਂ ਤੁਹਾਡੇ ਸਾਹਮਣੇ ਆਪਣੇ ਨਿਬੰਧਾਂ ਦੀ ਪੁਸਤਕ ‘ਸੱਚ ਆਖਿਆਂ ਭਾਂਬੜ ਮੱਚਦਾ ਏ’, ਉਸ ਵਿੱਚੋਂ ਅਗਲੇ ਨਿਬੰਧ ਨੂੰ ਤੁਹਾਡੇ ਸਾਹਮਣੇ ਪੇਸ਼ ਕਰਨ ਵੱਲ ਜਾ ਰਿਹਾ ਹਾਂ। ਅੱਜ ਦੇ ਨਿਬੰਧ ਦਾ ਸਿਰਲੇਖ ਹੈ ‘ਦਾਜ-ਦਹੇਜ (ਭਾਗ-2)। ਮੈਂ ਉਦੋਂ ਦਾਜ ਦੇ ਵਿਸ਼ੇ ਉੱਤੇ ਕੋਈ ਕਵਿਤਾ, ਕਹਾਣੀ ਜਾਂ ਗੀਤ ਨਹੀਂ ਸੀ ਲਿਖਿਆ, ਜਦੋਂ ਤੱਕ ਮੈਂ ਆਪ ਬਿਨਾਂ ਦਹੇਜ ਦੇ ਵਿਆਹ ਨਾ ਕਰਵਾ ਲਿਆ। ਮੇਰੀ ਜ਼ਮੀਰ ਨੇ ਮੈਨੂੰ ਕਿਹਾ ਕਿ ਜਦੋਂ ਤੱਕ ਤੂੰ ਨਹੀਂ ਆਪਣੇ ਵਿਚਾਰਾਂ ਨੂੰ ਅਮਲੀ ਰੂਪ ਵਿੱਚ ਦਿਖਾ ਦਿੰਦਾ, ਤੈਨੂੰ ਕੋਈ ਹੱਕ ਨਹੀਂ ਕਿ ਤੂੰ ਲੋਕਾਂ ਨੂੰ ਮੱਤਾਂ ਦਿੰਦਾ ਫਿਰੇਂ ਤੇ ਬੇਟੀਆਂ ਦੇ ਰੁਦਨ ਤੇ ਮਗਰਮੱਛੀ ਹੰਝੂ ਬਹਾਉਂਦਾ ਫਿਰੇਂ। ਭਾਜੀ ਗੁਰਸ਼ਰਨ ਭਾਵ ਭਾਈ ਮੰਨਾ ਸਿੰਘ ਜੀ ਨੇ ਵੀ ਸਾਨੂੰ ਰੰਗਮੰਚ ਸ਼ੁਰੂ ਕਰਨ ਤੋਂ ਪਹਿਲਾਂ ਕਿਹਾ ਸੀ ਕਿ ਪਹਿਲਾਂ ਆਪ ਕਰੋ, ਫਿਰ ਲੋਕਾਂ ਨੂੰ ਕਹਿਣ ਲਈ ਤੁਰੋ। ਜੇ ਤੁਸੀਂ ਨਹੀਂ ਕਰ ਸਕਦੇ ਤਾਂ ਲੋਕ ਕਿਉਂ ਕਰਨ? ਘਰ ਬੈਠੋ, ਤੁਹਾਨੂੰ ਲੋਕਾਂ ਦਾ ਸਮਾਂ ਖਰਾਬ ਕਰਨ ਦਾ ਕੋਈ ਹੱਕ ਨਹੀਂ। ਇੱਥੇ ਸਾਡੇ ਦੇਸ਼ ਵਿੱਚ ਕਹਿਣੀ ਕਰਨੀ ਦਾ ਇੰਨਾ ਅੰਤਰ ਹੈ ਕਿ ਸੋਚ ਕੇ ਸ਼ਰਮ ਆਉਂਦੀ ਹੈ। ਨਸ਼ੇ ਵਿੱਚ ਟੁੰਨ ਰਹਿਣ ਵਾਲੇ ਇੱਥੇ ਨਸ਼ਿਆਂ ਖਿਲਾਫ ਗੀਤ ਲਿਖਦੇ ਹਨ। ਦਾਜ ਲੈ ਕੇ ਵਿਆਹ ਕਰਨ ਵਾਲੇ ਦਾਜ ਵਿਰੁੱਧ ਰਚਨਾਵਾਂ ਲਿਖਦੇ ਫਿਰਦੇ ਹਨ। ਇੱਦਾਂ ਦੇ ਲੇਖਕਾਂ ਦੇ ਬੱਗਾਂ ਦੇ ਬੱਗ ਤੁਰੇ ਫਿਰਦੇ ਹਨ। ਜਦੋਂ ਆਮ ਬੰਦੇ ਮੋਟਰਸਾਈਕਲਾਂ ਤੇ ਕਾਰਾਂ ਦੇ ਪਿੱਛੇ ਸਹੁਰਿਆਂ ਵੱਲੋਂ ਸੇਵਾ ਲਿਖਾਈ ਫਿਰਦੇ ਹਨ ਤਾਂ ਫਿਰ ਲੇਖਕ ਕਿਉਂ ਸ਼ਰਮ ਮੰਨਣ? ਇੱਕ ਸਾਹਿਤ ਸਭਾ ਵਿੱਚ ਇੱਕ ਲੇਖਕ ਨੇ ਦਾਜ ਵਿਰੋਧੀ ਆਪਣੀ ਕਵਿਤਾ ਪੜ੍ਹੀ। ਸਾਰਿਆਂ ਨੇ ਬੜੀਆਂ ਤਾੜੀਆਂ ਮਾਰੀਆਂ। ਉਸ ਲੇਖਕ ਨਾਲ ਸਾਡੀ ਦੂਰ ਦੀ ਰਿਸ਼ਤੇਦਾਰੀ ਸੀ। ਉਸ ਲੇਖਕ ਦੇ ਵਿਆਹ ਵਿੱਚ ਸਾਡੀ ਮਾਮੀ ਗਈ ਹੋਈ ਸੀ।
ਉਸ ਤੋਂ ਪਤਾ ਲੱਗਿਆ ਕਿ ਉਸ ਲੇਖਕ ਨੇ ਸਹੁਰਿਆਂ ਤੋਂ ਉਹ ਹਰ ਚੀਜ਼ ਲਈ ਸੀ ਜਿਹੜਾ ਕਿ ਹਰ ਸਹੁਰਾ ਪਰਿਵਾਰ ਜਵਾਈ ਤੇ ਧੀ ਨੂੰ ਵਿਆਹ ਵਿੱਚ ਦਿੰਦਾ ਹੈ। ਅਗਲੀ ਮੀਟਿੰਗ ਵਿੱਚ ਜਦੋਂ ਮੈਂ ਉਸ ਤੋਂ ਸਵਾਲ ਪੁੱਛਣ ਲੱਗਾ ਤਾਂ ਉਹ ਝੂਠਾ ਹੋਣ ਦੀ ਬਜਾਏ ਮੇਰੇ ਗਲ ਪੈ ਗਿਆ। ਜਦੋਂ ਹਰ ਤਰ੍ਹਾਂ ਦੇ ਪਖੰਡ ਇੱਥੇ ਚੱਲਦਾ ਹੈ ਤਾਂ ਫਿਰ ਕੋਈ ਝੂਠਾ ਕਿਉਂ ਹੋਵੇ? ਇੱਥੇ ਬਹੁਤ ਸਾਰੇ ਝੂਠੇ ਰਲ ਕੇ ਆਪਣੀ ਮੈਜੋਰਟੀ ਬਣਾ ਲੈਂਦੇ ਹਨ ਤੇ ਸੱਚੇ ਬੰਦੇ ਨੂੰ ਝੂਠਾ ਸਾਬਤ ਕਰਨ ਲਈ ਆਪਣਾ ਪੂਰਾ ਟਿੱਲ ਲਗਾ ਦਿੰਦੇ ਹਨ। ਇੱਦਾਂ ਦੇ ਸੱਚਿਆਂ ਨੂੰ ਕੱਟੜ, ਕੁਲੱਕੜ, ਪ੍ਰਸ਼ਾਦ ਆਦਿ ਕਹਿ ਕਹਿ ਕੇ ਉਸ ਦਾ ਮੌਜੂ ਬਣਾਉਂਦੇ ਹਨ, ਉਸ ਨੂੰ ਬਦਨਾਮ ਕਰਨ ਦਾ ਯਤਨ ਕਰਦੇ ਹਨ। ਸੱਚੇ ਬੰਦਿਆਂ ਨੂੰ ਕੀ ਕੀ ਸਜ਼ਾਵਾਂ ਭੁਗਤਣੀਆਂ ਪਈਆਂ, ਇਤਿਹਾਸ ਇਸ ਨਾਲ ਭਰਿਆ ਪਿਆ ਹੈ। ਬਰੂਨੀ ਨੂੰ ਜਿੰਦਾ ਜਲਾਇਆ ਗਿਆ, ਗਲੈਲੀਓ ਨੂੰ ਫਾਂਸੀ ਦਿੱਤੀ ਗਈ, ਗੁਰੂ ਅਰਜਨ ਦੇਵ ਜੀ ਨੂੰ ਤੱਤੀ ਤਵੀ ਤੇ ਬਿਠਾਇਆ ਗਿਆ। ਸਤਿਗੁਰੂ ਰਵਿਦਾਸ, ਸਤਿਗੁਰੂ ਕਬੀਰ, ਸਤਿਗੁਰੂ ਨਾਨਕ ਆਦਿ ਇੱਕ ਬਹੁਤ ਲੰਬੀ ਲੜੀ ਹੈ। ਅੱਜ ਦੇ ਭਾਰਤ ਵਿੱਚ ਪੰਸਾਰੇ, ਦਬੋਲਕਰ, ਗੌਰੀ ਲੰਕੇਸ਼, ਸਟੇਨ ਸਵਾਮੀ ਆਦਿ ਵੀ ਝੂਠਿਆਂ ਦੀ ਸਾਜ਼ਿਸ਼ ਦਾ ਸ਼ਿਕਾਰ ਹੋ ਗਏ। ਮੈਨੂੰ ਤੇ ਮੱਖਣ ਕ੍ਰਾਂਤੀ ਨੂੰ ਵੀ ਆਪਣਿਆਂ ਦੇ ਹੀ ਜ਼ੁਲਮਾਂ ਦਾ ਸ਼ਿਕਾਰ ਹੋਣਾ ਪਿਆ। ਸਾਡਾ ਇੱਕ ਭਰਾ ਮੇਰੇ ਬਾਰੇ ਇਸ ਤਰ੍ਹਾਂ ਕਮੈਂਟ ਕਰਿਆ ਕਰਦਾ ਸੀ, ਇਹ ਇਹਦੀ ਤਾਂ ਉਹ ਗੱਲ ਆ ਕਿ ਆਕੜ ਕੇ ਮਰ ਜਾਣਾ ਪਰ ਦਲੀਆ ਨਹੀਂ ਖਾਣਾ। ਮੇਰੇ ਇੱਕ ਮਿੱਤਰ ਨੇ ਵਿਆਹ ਤਾਂ ਕਰਵਾ ਲਿਆ ਬਿਨਾਂ ਦਹੇਜ ਦੇ, ਪਰ ਉਹ ਪਹਾੜ ਜਿੱਡੇ ਸਮਾਜ ਅੱਗੇ ਬਹੁਤਾ ਚਿਰ ਖੜ੍ਹਾ ਨਾ ਰਹਿ ਸਕਿਆ, ਜਲਦ ਹੀ ਢਹਿ ਢੇਰੀ ਹੋ ਗਿਆ। ਸਮਾਜ ਨੇ ਉਸ ਨੂੰ ਢਾਹ ਕੇ ਆਪਣੇ ਰਸਤੇ ਤੇ ਚੱਲਣ ਲਈ ਮਜਬੂਰ ਕਰ ਦਿੱਤਾ। ਉਸ ਦੇ ਬਾਰੇ ਮੈਂ ਆਪਣੇ ਨਾਟਕ ਠਾਕਾ ਘੁੱਦੂ ਦਾ ਵਿੱਚ ਇਸ ਤਰ੍ਹਾਂ ਬਿਆਨ ਕੀਤਾ। ਨਾਟਕ ਦਾ ਹੀਰੋ ਘੁੱਦਾ ਆਪਣੇ ਬਾਪ ਨੂੰ ਕਹਿੰਦਾ ਹੈ ਕਿ ਮੈਂ ਆਪਣੇ ਦਾਜ ਦੀ ਇੱਕ ਵੀ ਚੀਜ਼ ਘਰ ਵਿੱਚ ਨਹੀਂ ਵੜਨ ਦਿਆਂਗਾ। ਇਸ ਦੇ ਉੱਤਰ ਵਿੱਚ ਉਸ ਦਾ ਬਾਪ ਉਸ ਨੂੰ ਕਹਿੰਦਾ ਹੈ, ਜੈਲਾ ਮਾਸਟਰ ਵੀ ਤੇਰੇ ਵਾਂਗ ਗਪੌੜਾ ਮਾਰਦਾ ਸੀ ਕਿ ਮੈਂ ਦਾਜ ਦੀ ਇੱਕ ਵੀ ਚੀਜ਼ ਘਰ ਵਿੱਚ ਨਹੀਂ ਵੜਨ ਦਿਆਂਗਾ। ਫਿਰ ਛੇ ਮਹੀਨੇ ਵੀ ਨਹੀਂ ਪੈਣ ਦਿੱਤੇ ਜਦੋਂ ਸਹੁਰਿਆਂ ਤੋਂ ਟੜਾ ਟੈਲੀਵਿਜ਼ਨ ਵੀ ਮੰਗਾ ਲਿਆ ਤੇ ਸੜਾ ਸਕੂਟਰ ਵੀ। ਸਾਲਿਆ ਫਿਰ ਵੀ ਉਹਦੇ ਵਾਂਗੂ ਮੂੰਹ ਕਾਲਾ ਕਰਾਉਣਾ ਹੀ ਆ, ਹੁਣੇ ਕਰਾ ਲਾ। ਇਹ ਇੱਕ ਮਾਸਟਰ ਦੀ ਕਹਾਣੀ ਨਹੀਂ ਹੈ, ਬਹੁਤ ਸਾਰਿਆਂ ਨੂੰ ਬਾਅਦ ਵਿੱਚ ਮਜਬੂਰ ਹੋਇਆਂ ਨੂੰ ਆਪਣਾ ਮੂੰਹ ਕਾਲਾ ਕਰਾਉਣਾ ਪਿਆ। ਇਸੇ ਤਰ੍ਹਾਂ ਇੱਕ ਮੁੰਡੇ ਨੇ ਬਿਨਾਂ ਦਹੇਜ ਦੇ ਵਿਆਹ ਕਰਵਾ ਲਿਆ। ਅਸੀਂ ਬਲਰਾਜ ਸਾਹਨੀ ਨਾਟਕ ਮੇਲੇ ਤੇ ਉਸ ਜੋੜੇ ਨੂੰ ਸਨਮਾਨਿਤ ਵੀ ਕਰ ਦਿੱਤਾ। ਉਸ ਤੋਂ ਬਾਅਦ ਉਸ ਦੇ ਘਰ ਮੁੰਡਾ ਹੋਇਆ, ਮੁੰਡੇ ਦੀ ਛਠੀ ਕੀਤੀ ਗਈ।
ਉਸ ਤੋਂ ਪਹਿਲਾਂ ਹੋਈ ਤਾਂ ਉਸ ਦੇ ਘਰ ਕੁੜੀ ਵੀ ਸੀ, ਪਰ ਕੁੜੀ ਦੀ ਛਠੀ ਨਹੀਂ ਕੀਤੀ, ਮੁੰਡੇ ਦੀ ਕੀਤੀ ਗਈ। ਛਠੀ ਤੇ ਉਸ ਦੇ ਸਹੁਰਿਆਂ ਵੱਲੋਂ ਦਹੇਜ ਜਿੰਨਾ ਸਮਾਨ ਆ ਗਿਆ ਤੇ ਉਸ ਨੇ ਖੁਸ਼ੀ ਨਾਲ ਕਬੂਲ ਵੀ ਕਰ ਲਿਆ। ਇਹ ਮੂੰਹ ਕਾਲਾ ਨਹੀਂ ਹੋਇਆ ਤਾਂ ਹੋਰ ਕੀ ਹੋਇਆ? ਵਿਆਹ ਤੋਂ ਬਾਅਦ ਦੀਆਂ ਚੋਰ ਮੋਰੀਆਂ ਕਿਸ ਨੇ ਬੰਦ ਕਰਨੀਆਂ ਹਨ? ਇਹ ਇੱਕ ਵੱਡਾ ਸਵਾਲ ਹੈ। ਕੀ ਦਾਜ ਵਿਆਹ ਤੱਕ ਸੀਮਿਤ ਹੈ? ਮੇਰੇ ਮੁਤਾਬਕ ਉਸ ਨੂੰ ਸਾਰੀ ਜ਼ਿੰਦਗੀ ਨਿਭਾਉਣਾ ਚਾਹੀਦਾ ਹੈ। ਉਸ ਜੋੜੇ ਨੂੰ ਆਪਣੀ ਜ਼ਿੰਦਗੀ ਸਾਦਗੀ ਨਾਲ ਗੁਜ਼ਾਰਨੀ ਹੋਵੇਗੀ। ਉਹਨਾਂ ਦੀ ਮਾਨਸਿਕਤਾ ਪੈਸੇ ਦੀ ਦੌੜ ਵਾਲੀ ਹੋਵੇਗੀ ਤਾਂ ਉਹ ਆਪਣੇ ਅਕੀਦੇ ਤੇ ਖੜ੍ਹੇ ਨਹੀਂ ਰਹਿ ਸਕਦੇ। ਇੱਕ ਦਿਨ ਉਹ ਸਮਾਜ ਲਈ ਹਾਸੇ ਦਾ ਤਮਾਸ਼ਾ ਬਣ ਜਾਣਗੇ। ਸਾਦਗੀ ਨੂੰ ਅਪਣਾਈ ਰੱਖਣਾ ਸੌਖਾ ਨਹੀਂ। ਸਾਦਗੀ ਰੱਖਣ ਲਈ ਮਨ ਨੂੰ ਸਾਧਣਾ ਪੈਂਦਾ ਹੈ। ਸਾਦਗੀ ਰੱਖਣ ਵਾਲੇ ਨੂੰ ਸਮਾਜ ਬੰਦਾ ਵੀ ਕਿੱਥੇ ਸਮਝਦਾ ਹੈ? ਸਮਾਜ ਵਿੱਚ ਦਿਖਾਵਾ ਪ੍ਰਧਾਨ ਹੋ ਗਿਆ। ਉਹ ਪੈਸੇ ਦੇ ਤੌਰ ਤੇ ਅਮੀਰ ਨਾ ਵੀ ਹੋਵੇ, ਉਸ ਨੂੰ ਅਮੀਰ ਹੋਣ ਦਾ ਦਿਖਾਵਾ ਕਰਨਾ ਹੀ ਪੈਂਦਾ ਹੈ। ਇੱਥੇ ਗਰੀਬ ਦੀ ਕੋਈ ਇੱਜ਼ਤ ਨਹੀਂ। ਮੈਂ ਅਕਸਰ ਇਹ ਕਹਿੰਦਾ ਹਾਂ ਕਿ ਕਿਸੇ ਨੂੰ ਗਰੀਬ ਦੇਖਣਾ ਹੋਵੇ ਤਾਂ ਕਿਸੇ ਅਮੀਰ ਬੰਦੇ ਵੱਲੋਂ ਜਾਂ ਸਰਕਾਰ ਵੱਲੋਂ ਗਰੀਬਾਂ ਨੂੰ ਰਾਹਤ ਵੰਡਣੀ ਹੋਵੇ, ਉੱਥੇ ਦੇਖਣ ਵਾਲਾ ਹੁੰਦਾ ਹੈ। ਉੱਥੇ ਗਰੀਬਾਂ ਦਾ ਹੜ੍ਹ ਆ ਜਾਂਦਾ ਹੈ। ਮੈਂ ਵੀ ਗਰੀਬ, ਮੈਂ ਵੀ ਗਰੀਬ ਦਾ ਰੌਲਾ ਰੌਲਾ ਪੈਣ ਲੱਗ ਜਾਂਦਾ ਹੈ। ਬਿਨਾਂ ਦਹੇਜ ਵਿਆਹ ਕਰਨ ਦੀ ਬਜਾਏ ਸਮਾਜ ਇੱਧਰਲੇ ਉੱਧਰਲੇ ਢੰਗ ਤਰੀਕੇ ਲੱਭਦਾ ਫਿਰਦਾ ਹੈ। ਕਈ ਡੇਰੇਦਾਰ, ਗੁਰਦੁਆਰਾ ਪ੍ਰਬੰਧਕ ਕਮੇਟੀਆਂ ਅਤੇ ਸਮਾਜਿਕ ਸੰਸਥਾਵਾਂ ਅਮੀਰਾਂ ਤੋਂ ਪੈਸੇ ਲੈ ਕੇ ਗਰੀਬਾਂ ਦੀਆਂ ਕੁੜੀਆਂ ਦੇ ਸਮੂਹਕ ਵਿਆਹ ਕਰਦੀਆਂ ਹਨ। ਕੁੜੀਆਂ ਨੂੰ ਦਹੇਜ ਦਿੱਤਾ ਜਾਂਦਾ ਹੈ। ਅਖਬਾਰਾਂ ਤੇ ਸੋਸ਼ਲ ਮੀਡੀਆ ਤੇ ਖੂਬ ਪ੍ਰਚਾਰ ਕੀਤਾ ਜਾਂਦਾ ਹੈ। ਇਹ ਖਬਰਾਂ ਪੜ੍ਹ ਸੁਣ ਕੇ ਮਨ ਦੁਖੀ ਹੁੰਦਾ ਹੈ। ਤਰਸ ਦੇ ਪਾਤਰ ਬਣ ਕੇ ਗਰੀਬ ਲੋਕ ਅਮੀਰ ਲੋਕਾਂ ਦੇ ਅਹਿਸਾਨ ਥੱਲੇ ਕਿਉਂ ਦੱਬਦੇ ਹਨ? ਗਰੀਬ ਲੋਕ ਬਿਨਾਂ ਦਹੇਜ ਦੇ ਵੀ ਵਿਆਹ ਕਰ ਸਕਦੇ ਹਨ। ਇਸੇ ਤਰ੍ਹਾਂ ਇੱਕ ਗੁਰਦੁਆਰਾ ਪ੍ਰਬੰਧਕ ਕਮੇਟੀ ਹਰ ਸਾਲ ਦੋ ਗਰੀਬ ਕੁੜੀਆਂ ਦੇ ਵਿਆਹ ਕਰਦੀ ਹੈ। ਪ੍ਰਬੰਧਕ ਕਮੇਟੀ ਦੇ ਇੱਕ ਮੈਂਬਰ ਨੇ ਦੱਸਿਆ ਕਿ ਕੈਨੇਡਾ ਤੋਂ ਇੰਡੀਆ ਵਿਆਹ ਕਰਾਉਣ ਆਏ ਇੱਕ ਨੌਜਵਾਨ ਨੇ ਆਪਣੇ ਘਰ ਵਾਲੀ ਲਈ ਨਵਾਂ ਲਹਿੰਗਾ ਬਣਾਇਆ। ਕੈਨੇਡਾ ਵਾਪਸ ਜਾਣ ਲੱਗਿਆ ਉਸਨੇ ਸੋਚਿਆ ਕਿ ਹੁਣ ਵਿਆਹ ਤੋਂ ਬਾਅਦ ਮੇਰੀ ਘਰਵਾਲੀ ਨੇ ਇਹ ਲਹਿੰਗਾ ਥੋੜ੍ਹਾ ਪਾਉਣਾ। ਉਸ ਨੌਜਵਾਨ ਨੇ ਉਹ ਲਹਿੰਗਾ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਦੇ ਦਿੱਤਾ ਤੇ ਕਿਹਾ ਕਿ ਇਹ ਲਹਿੰਗਾ ਹਰ ਸਾਲ ਇੱਕ ਕੁੜੀ ਨੂੰ ਪਹਿਨਣ ਲਈ ਦੇ ਦਿਆ ਕਰੋ। ਇਸ ਤਰ੍ਹਾਂ ਜਿਹੜੇ ਦੋ ਗਰੀਬ ਕੁੜੀਆਂ ਦੇ ਵਿਆਹ ਦੇ ਗਰੀਬ ਕੁੜੀਆਂ ਦੇ ਪਰਿਵਾਰ ਸਾਡੇ ਕੋਲ ਵਿਆਹ ਸੰਬੰਧੀ ਦਰਖਾਸਤ ਲੈ ਕੇ ਆਏ। ਉਹਨਾਂ ਵਿੱਚੋਂ ਅਸੀਂ ਇੱਕ ਕੁੜੀ ਦੇ ਪਰਿਵਾਰ ਨੂੰ ਉਹ ਲਹਿੰਗਾ ਵਿਆਹ ਤੇ ਪਹਿਨਣ ਲਈ ਦੇ ਦਿੱਤਾ। ਵਿਆਹ ਵਾਲੇ ਦਿਨ ਕੁੜੀਆਂ ਵਾਲੇ ਵੀ ਆ ਗਏ ਤੇ ਮੁੰਡਿਆਂ ਵਾਲੇ ਵੀ ਬਰਾਤ ਲੈ ਕੇ ਆ ਗਏ। ਅਸੀਂ ਦੇਖਿਆ ਕਿ ਕੁੜੀ ਨੇ ਸਾਡੇ ਵੱਲੋਂ ਦਿੱਤਾ ਹੋਇਆ ਲਹਿੰਗਾ ਪਹਿਨਣ ਦੀ ਬਜਾਏ ਕੋਈ ਹੋਰ ਲਹਿੰਗਾ ਪਹਿਨਿਆ ਹੋਇਆ ਹੈ। ਅਸੀਂ ਉਸ ਪਰਿਵਾਰ ਵਾਲਿਆਂ ਨੂੰ ਪੁੱਛਿਆ ਕਿ ਸਾਡੇ ਵੱਲੋਂ ਦਿੱਤਾ ਹੋਇਆ ਲਹਿੰਗਾ ਕਿੱਥੇ ਗਿਆ? ਉਸ ਪਰਿਵਾਰ ਨੇ ਕਿਹਾ ਕਿ ਸਾਡੀ ਕੁੜੀ ਨੇ ਉਹ ਲਹਿੰਗਾ ਨਹੀਂ ਪਾਇਆ। ਸਾਡੀ ਕੁੜੀ ਕਹਿੰਦੀ ਆ, ਮੈਂ ਨਹੀਂ ਕਿਸੇ ਦਾ ਲੱਥਿਆ ਪਾਉਣਾ ਲਹਿੰਗਾ। ਅਸੀਂ ਪੁੱਛਿਆ ਕਿ ਫਿਰ ਤੁਸੀਂ ਕੁੜੀ ਨੂੰ ਨਵਾਂ ਲਹਿੰਗਾ ਸੰਭਾ ਕੇ ਦਿੱਤਾ? ਉਹਨਾਂ ਕਿਹਾ, ਨਹੀਂ, ਅਸੀਂ ਇਹ ਲਹਿੰਗਾ ਬਾਜ਼ਾਰੋਂ ਕਿਰਾਏ ਤੇ ਲਿਆ ਕੇ ਦਿੱਤਾ ਹੈ। ਅਸੀਂ ਕਿਹਾ, ਫਿਰ ਇਹ ਲਹਿੰਗਾ ਕਿਹੜਾ ਨਵਾਂ ਤੇ ਅਣਲੱਗ ਹੈ? ਇਸ ਲਹਿੰਗੇ ਨੂੰ ਪਤਾ ਨਹੀਂ ਕਿੰਨੀਆਂ ਕੁੜੀਆਂ ਨੇ ਪਾਇਆ ਲਾਹਿਆ ਹੋਣਾ। ਸਾਡੇ ਵਾਲਾ ਲਹਿੰਗਾ ਤਾਂ ਸਿਰਫ ਇੱਕ ਕੁੜੀ ਨੇ ਹੀ ਪਾਇਆ ਸੀ। ਹੁਣ ਇਸ ਮਾਨਸਿਕਤਾ ਵਾਲਿਆਂ ਨੂੰ ਤੁਸੀਂ ਕੀ ਕਹੋਗੇ? ਇਹ ਤਾਂ ਉਹ ਗੱਲ ਹੋਈ ਕਿ ਚੱਕੀ ਵੀ ਪੀਹਣੀ ਆ ਤੇ ਲੱਤ ਵੀ ਉੱਪਰ ਰੱਖਣੀ ਆ, ਨੱਕ ਵੀ ਉੱਚਾ ਰੱਖਣਾ ਤੇ ਵਿਆਹ ਵੀ ਕਮੇਟੀਆਂ ਵਿੱਚ ਕਰਾਉਣਾ। ਇੱਥੇ ਕੋਈ ਇੱਕ ਫੰਡਾ ਥੋੜ੍ਹੋ ਚੱਲਦਾ। ਲੋਕਾਂ ਨੇ ਆਪਣੇ ਆਪਣੇ ਫੰਡੇ ਇਜਾਦ ਕਰ ਲਏ ਹਨ। ਕੁੜੀ ਦੇ ਵਿਆਹ ਤੇ ਕਾਰਡ ਛਪਵਾ ਕੇ ਆਪਣੇ ਤੇ ਗੁਆਂਢੀ ਪਿੰਡਾਂ ਦੇ ਅਮੀਰ ਘਰਾਂ ਨੂੰ ਦਿੱਤੇ ਜਾਂਦੇ ਹਨ। ਬਾਹਰਲੇ ਭਾਵ ਵਿਦੇਸ਼ੀ ਮੁਲਕਾਂ ਦੇ ਜਾਣ ਪਛਾਣ ਵਾਲੇ ਵਿਅਕਤੀਆਂ ਨੂੰ ਵੀ ਕਾਰਡ ਭੇਜੇ ਜਾਂਦੇ ਹਨ। ਜਦੋਂ ਕਿਸੇ ਕੋਲ ਕਾਰਡ ਗਿਆ ਤੇ ਅਗਲਾ ਸ਼ਰਮੋ ਸ਼ਰਮੀ ਕੁਝ ਨਾ ਕੁਝ ਸ਼ਗਨ ਭੇਜੇਗਾ ਹੀ। ਇੱਕ ਕੁੜੀ ਦੇ ਵਿਆਹ ਤੇ ਦੋ ਵਿਆਹਾਂ ਜਿੰਨੇ ਪੈਸੇ ਤੇ ਵਸਤਾਂ ਇਕੱਠੀਆਂ ਕਰ ਲਈਆਂ ਜਾਂਦੀਆਂ ਹਨ। ਅੱਧਾ ਹਿੱਸਾ ਕੁੜੀ ਨੂੰ ਦੇ ਕੇ ਤੇ ਬਾਕੀ ਘਰ ਵਿੱਚ ਹੀ ਗੋਲ ਕਰ ਲਿਆ ਜਾਂਦਾ ਹੈ। ਨਾਲੇ ਪੁੰਨ ਮਿਲ ਜਾਂਦਾ ਤੇ ਨਾਲੇ ਫਲੀਆਂ। ਮੱਖਣ ਕ੍ਰਾਂਤੀ ਦੀ ਇੱਕ ਸਟੂਡੈਂਟ ਕੁੜੀ ਦਾ ਰਿਸ਼ਤਾ ਹੋਣ ਲੱਗਾ। ਕੁੜੀ ਦੇ ਪਿਓ ਦੀ ਡੈਥ ਹੋ ਚੁੱਕੀ ਸੀ। ਉਹ ਕੁੜੀ ਸਾਡੀ ਟੀਮ ਦੀ ਕਲਾਕਾਰ ਵੀ ਸੀ, ਘਰੋਂ ਗਰੀਬ ਸੀ। ਕੁੜੀ ਦੀ ਮਾਂ ਨੇ ਮੱਖਣ ਕ੍ਰਾਂਤੀ ਨੂੰ ਕਿਹਾ ਕਿ ਮਾਸਟਰ ਜੀ, ਤੁਸੀਂ ਅੱਗੇ ਹੋ ਕੇ ਮੁੰਡੇ ਵਾਲਿਆਂ ਨਾਲ ਗੱਲ ਕਰਨੀ ਆ। ਹੁਣ ਮੱਖਣ ਨੇ ਤਾਂ ਟੀਮ ਦੀ ਵਿਚਾਰਧਾਰਾ ਮੁਤਾਬਕ ਹੀ ਮੁੰਡੇ ਵਾਲਿਆਂ ਨਾਲ ਗੱਲ ਕਰਨੀ ਸੀ। ਮੱਖਣ ਜਿਵੇਂ ਜਿਵੇਂ ਕਹਿੰਦਾ ਗਿਆ ਕਿ ਅਸੀਂ ਦਾਜ ਨਹੀਂ ਲੈਣਾ, ਬਰਾਤ ਵਿੱਚ ਮਿਲਣੀ ਜਿੰਨੇ ਬੰਦੇ ਹੋਣ, ਬਾਜਾ ਗਾਜਾ ਵੀ ਨਾ ਹੋ ਆਵੇ, ਕੋਈ ਸੋਨੇ ਦੇ ਗਹਿਣੇ ਵੀ ਨਹੀਂ ਪਾਵਾਂਗੇ, ਆਦਿ ਆਦਿ। ਮੁੰਡੇ ਵਾਲਿਆਂ ਸੱਤ ਬਚਨ ਕਹਿ ਕੇ ਸਾਰੀਆਂ ਗੱਲਾਂ ਮੰਨ ਲਈਆਂ। ਸ਼ਰੀਕੇ ਵਾਲਿਆਂ ਮੱਖਣ ਨੂੰ ਕਿਹਾ, ਮਾਸਟਰ ਜੀ, ਤੁਸੀਂ ਠੀਕ ਗੱਲਾਂ ਕੀਤੀਆਂ, ਪਰ ਇਹ ਇਸ ਕੁੜੀ ਦੀ ਮਾਂ ਨੇ ਤੁਹਾਡੀਆਂ ਸਾਰੀਆਂ ਗੱਲਾਂ ਤੇ ਪਾਣੀ ਫੇਰ ਦੇਣਾ।
ਤੁਹਾਡੀ ਕੀਤੀ ਇਸ ਤੀਵੀਂ ਨੇ ਨਹੀਂ ਰਹਿਣ ਦੇਣੀ। ਮੱਖਣ ਨੇ ਸੋਚਿਆ ਕਿ ਸ਼ਰੀਕੇ ਵਾਲੇ ਸ਼ਰੀਕਾਬਾਜ਼ੀ ਕਰਦੇ ਹਨ। ਗੱਲ ਉਹ ਉਹੀ ਹੋਈ। ਵਿਆਹ ਵਾਲੇ ਦਿਨ ਬਰਾਤ ਵੀ ਪੂਰੀ ਆ ਗਈ ਤੇ ਬਾਜਾ ਗਾਜਾ ਵੀ ਉੱਥੇ ਵੱਜਣ ਲੱਗ ਪਿਆ। ਕੁੜੀ ਦੀ ਮਾਂ ਨੇ ਦਾਜ ਵੀ ਕੁੜੀ ਨੂੰ ਦੇ ਦਿੱਤਾ ਤੇ ਸੋਨਾ ਵੀ ਧੀ ਜਵਾਈ ਨੂੰ ਪਾ ਦਿੱਤਾ। ਮੱਖਣ ਅਤੇ ਟੀਮ ਨੂੰ ਬੜੀ ਨਮੋਸ਼ੀ ਝੱਲਣੀ ਪਈ। ਫੰਡਾ ਵਿੱਚੋਂ ਇਹੀ ਸੀ ਕਿ ਜੇ ਲੋਕਾਂ ਨੂੰ ਪਤਾ ਲੱਗ ਗਿਆ ਕਿ ਇਹਨਾਂ ਨੇ ਕੁੜੀ ਨੂੰ ਦਾਜ ਨਹੀਂ ਦੇਣਾ, ਤਾਂ ਲੋਕਾਂ ਨੇ ਕੰਨਿਆ ਦਾਨ ਵਜੋਂ ਸਾਨੂੰ ਕਿਸੇ ਨੇ ਕੁਝ ਦੇਣਾ, ਨਾਲੇ ਕਿਹੜਾ ਮੂੰਹ ਕਿਹੜੇ ਮੂੰਹ ਨਾਲ ਕਿਸੇ ਕੋਲੋਂ ਕੁਝ ਮੰਗਾਂਗੇ। ਇਸੇ ਤਰ੍ਹਾਂ ਇੱਕ ਹੋਰ ਕੁੜੀ ਦੀ ਮਾਂ ਲੋਕਾਂ ਨੂੰ ਦੱਸਦੀ ਫਿਰੇ, ਸਾਡੇ ਬਾਬੂ ਦੀ ਕੁੜੀ ਦੇ ਵਿਆਹ ਵਿੱਚ ਲੱਗੀਆਂ ਜੂਆਂ, ਵਿਆਹ ਦੀ ਪੇਟੀ ਉਹ ਰਿਸ਼ਤੇਦਾਰ ਦੇ ਗਿਆ, ਗੋਦਰੇਜ ਦੀ ਅਲਮਾਰੀ ਫਲਾਨਾ ਰਿਸ਼ਤੇਦਾਰ ਦੇ ਗਿਆ, ਫਰਿੱਜ ਧਮਕੜੇ ਨੇ ਦੇ ਦਿੱਤੀ, ਸਿਲਾਈ ਮਸ਼ੀਨ ਕੁੜੀ ਦੀ ਮਾਸੀ ਲੈ ਆਈ, ਟੁੰਬਾਂ ਤੇ ਖਾਣੀ ਪੀਣੀ ਨਾਨਕਿਆਂ ਨੇ ਕਰ ਦਿੱਤੀ, ਐਨੇ ਪੈਸੇ ਸ਼ਗਨ ਲਈ ਅਮਰੀਕਾ ਤੋਂ ਆ ਗਏ, ਐਨੇ ਕੈਨੇਡਾ ਤੋਂ ਆ ਗਏ ਤੇ ਐਨੇ ਇੰਗਲੈਂਡ ਤੋਂ। ਉਹਨੂੰ ਪੁੱਛਿਆ ਗਿਆ ਕਿ ਜੋ ਆਇਆ ਕੀ ਉਸ ਤੁਸੀਂ ਸਾਰਾ ਕੁਝ ਕੁੜੀ ਨੂੰ ਦੇ ਦਿੱਤਾ? ਉਸ ਨੇ ਕਿਹਾ, ਕਾਹਨੂੰ ਦੇ ਦਿੱਤਾ ਸਾਰਾ ਕੁਝ, ਬਾਕੀ ਅਸੀਂ ਛੋਟੀ ਕੁੜੀ ਦੇ ਵਿਆਹ ਲਈ ਰੱਖ ਲਿਆ। ਜਦੋਂ ਸਮਾਜ ਨੇ ਇਸ ਤਰ੍ਹਾਂ ਦੇ ਢੰਗ ਤਰੀਕੇ ਲੱਭ ਲਏ ਹੋਣ ਤਾਂ ਬਿਨਾਂ ਦਹੇਜ ਸ਼ਾਦੀਆਂ ਬਾਰੇ ਕੌਣ ਸੋਚੇਗਾ? ਇਹ ਝੂਠ ਤੇ ਦੰਭ ਦੀ ਜ਼ਿੰਦਗੀ ਜਿਉਂ ਕੇ ਅਸੀਂ ਕਿਉਂ ਖੁਸ਼ੀ ਖੁਸ਼ ਹੋਈ ਜਾ ਰਹੇ ਹਾਂ? ਕਿੰਨਾ ਚਿਰ ਅਸੀਂ ਆਪਣੇ ਆਪ ਨੂੰ ਇਸ ਤਰ੍ਹਾਂ ਧੋਖਾ ਦਿੰਦੇ ਦਿੰਦੇ ਰਹਾਂਗੇ? ਢੋਲ ਦਾ ਪੋਲ ਤਾਂ ਇੱਕ ਦਿਨ ਲੋਕਾਂ ਸਾਹਮਣੇ ਖੁੱਲ੍ਹ ਹੀ ਜਾਵੇਗਾ। ਉੱਨੀ ਸੌ ਛਿਆਸੀ ਦੇ ਸਾਲ ਦੀ ਗੱਲ ਹੈ। ਦੂਰ ਦਾ ਇੱਕ ਰਿਸ਼ਤੇਦਾਰ ਸ਼ਾਮ ਨੂੰ ਸਾਡੇ ਘਰ ਆ ਗਿਆ। ਚਾਹ ਪਾਣੀ ਤੋਂ ਵਿਹਲਾ ਹੋ ਕੇ ਉਸਨੇ ਦੱਸਿਆ ਕਿ ਫਲਾਨੇ ਪਿੰਡ ਮੇਰੇ ਸਾਂਢੂ ਦੇ ਮੁੰਡੇ ਦੀ ਅੱਜ ਕੜਮਾਈ ਸੀ। ਅੱਜ ਸਵੇਰ ਤੋਂ ਮੈਂ ਉੱਥੇ ਆਇਆ ਹੋਇਆ ਸੀ। ਕੁੜੀ ਵਾਲਿਆਂ ਨੇ ਮੁੰਡੇ ਨੂੰ ਸ਼ਗਨ ਪਾਉਣ ਆਉਣਾ ਸੀ। ਮੁੰਡਾ ਨਵਾਂ ਨਵਾਂ ਸਰਕਾਰੀ ਨੌਕਰੀ ਤੇ ਲੱਗਾ ਸੀ। ਜਿਵੇਂ ਕਿ ਕਹਿੰਦੇ ਹੁੰਦੇ ਆ ਕਿ ਨਵਾਂ ਰੱਜਿਆ ਭੁੱਖ ਖਿਲਾਰਨ ਲੱਗ ਜਾਂਦਾ। ਖੜ੍ਹੇ ਪੈਰ ਮੁੰਡੇ ਨੇ ਵਿਚੋਲੇ ਅੱਗੇ ਮੰਗ ਰੱਖ ਦਿੱਤੀ ਕਿ ਕੁੜੀ ਵਾਲੇ ਮੈਨੂੰ ਕੜਮਾਈ ਤੇ ਮੋਟਰਸਾਈਕਲ ਪਾਉਣ। ਕੁੜੀ ਵਾਲਿਆਂ ਸੋਚਿਆ ਕਿ ਜੇ ਮੁੰਡਾ ਕੜਮਾਈ ਤੇ ਹੀ ਮੋਟਰਸਾਈਕਲ ਮੰਗਦਾ ਹੈ ਤਾਂ ਫਿਰ ਵਿਆਹ ਤੇ ਤਾਂ ਕਾਰ ਮੰਗੂ। ਮੁੰਡੇ ਵਾਲਿਆਂ ਨੇ ਅੱਜ ਸਾਰਾ ਹਮਾ ਧੂਮਾ ਇਕੱਠਾ ਕਰ ਲਿਆ, ਰਿਸ਼ਤੇਦਾਰੀ ਇਕੱਠੀ ਕਰ ਲਈ ਬਈ ਸਾਡੇ ਮੁੰਡੇ ਨੂੰ ਸਹੁਰਿਆਂ ਨੇ ਅੱਜ ਮੋਟਰਸਾਈਕਲ ਸ਼ਗਨ ਵਿੱਚ ਦੇਣਾ।
ਸਾਰਾ ਟੱਬਰ ਖੁਸ਼ੀ ਨਾਲ ਫੁੱਲਿਆ ਨਹੀਂ ਸੀ ਸਮਾਉਂਦਾ। ਸਾਰਾ ਦਿਨ ਸਪੀਕਰ ਵੱਜਦਾ ਰਿਹਾ, ਨਿਆਣੇ ਸਪੀਕਰ ਅੱਗੇ ਭੰਗੜਾ ਵੀ ਪਾਉਂਦੇ ਰਹੇ। ਸ਼ਾਮ ਤੱਕ ਕੁੜੀ ਵਾਲੇ ਸ਼ਗਨ ਪਾਉਣ ਪਹੁੰਚੇ ਹੀ ਨਾ। ਰਿਸ਼ਤੇਦਾਰ ਤੇ ਸ਼ਰੀਕੇ ਵਾਲੇ ਨਮੋਸ਼ੀ ਵਿੱਚ ਆਪਣੇ ਆਪਣੇ ਘਰਾਂ ਨੂੰ ਚਲੇ ਗਏ। ਮੈਂ ਸੋਚਿਆ ਕਿ ਮੈਨੂੰ ਘਰੇ ਜਾਂਦਿਆਂ ਅੱਧੀ ਰਾਤ ਹੋ ਜਾਣੀ, ਪਿੰਡ ਦੀ ਬੱਸ ਵੀ ਮੈਨੂੰ ਕਿੱਥੇ ਮਿਲਣੀ ਆ, ਚਲੋ ਤੁਹਾਨੂੰ ਹੀ ਮਿਲ ਜਾਂਦੇ ਹਾਂ। ਉਹ ਰਿਸ਼ਤੇਦਾਰ ਸਾਡੇ ਰਾਤ ਕੱਟ ਕੇ ਸਵੇਰੇ ਆਪਣੇ ਘਰ ਨੂੰ ਚਲਾ ਗਿਆ। ਉਹ ਦੂਜੇ ਦਿਨ ਵੀ ਆਪਣੇ ਘਰ ਜਾਂਦਾ ਜਾਂਦਾ ਆਪਣਾ ਘਾਟਾ ਮੰਨੀ ਜਾ ਰਿਹਾ ਸੀ ਕਿ ਮੈਂ ਆਪਣੇ ਘਰ ਜਾ ਕੇ ਆਪਣੇ ਘਰਦਿਆਂ ਨੂੰ ਕੀ ਦੱਸੂੰਗਾ। ਅਸੀਂ ਉਸ ਨੂੰ ਹੌਸਲਾ ਦੇ ਕੇ ਤੋਰਿਆ। ਅਸੀਂ ਸੋਚਿਆ ਕਿ ਦਾਜ ਦੇ ਲਾਲਚੀਆਂ ਦੇ ਮੂੰਹ ਤੇ ਕੁੜੀ ਵਾਲਿਆਂ ਨੂੰ ਇੱਦਾਂ ਦਾ ਹੀ ਥੱਪੜ ਮਾਰਨਾ ਚਾਹੀਦਾ ਸੀ। ਇਸ ਤੋਂ ਵਧੀਆ ਹੋਰ ਕਿਹੜੀ ਸਜ਼ਾ ਹੋ ਸਕਦੀ ਸੀ ਭਲਾ? ਇਹੀ ਘਟਨਾ ਮੇਰੇ ਪਹਿਲੇ ਨਾਟਕ ਠਾਕਾ ਘੁੱਦੂ ਦਾ ਦੀ ਸਕ੍ਰਿਪਟ ਬਣੀ। ਇਹ ਇੱਕ ਹਾਸ ਵਿਅੰਗ ਨਾਟਕ ਹੈ। ਇਹ ਨਾਟਕ ਟੀਮ ਦਾ ਉਸ ਸਮੇਂ ਦਾ ਸੁਪਰ ਹਿੱਟ ਨਾਟਕ ਰਿਹਾ। ਅਸੀਂ ਉਨਾ ਜ਼ੋਰ ਕੁੜੀ ਨੂੰ ਪੜ੍ਹਾਉਣ ਤੇ ਨਹੀਂ ਲਾਉਂਦੇ ਜਿੰਨਾ ਵਿਆਹੁਣ ਤੇ ਲਾਉਂਦੇ ਹਾਂ। ਜਦੋਂ ਬੱਚੇ ਨੂੰ ਪੜ੍ਹਾਉਣਾ ਹੁੰਦਾ, ਕੋਈ ਭਾਈ ਭਰਾ, ਕੋਈ ਰਿਸ਼ਤੇਦਾਰ ਨਹੀਂ ਬੋੜਦਾ। ਜਦੋਂ ਫਿਰ ਉਸੇ ਬੱਚੇ ਦਾ ਵਿਆਹ ਹੁੰਦਾ ਤਾਂ ਸਾਰੇ ਖੁੰਬਾਂ ਵਾਂਗੂ ਪਤਾ ਨਹੀਂ ਕਿੱਥੋਂ ਉੱਗ ਪੈਂਦੇ ਆ। ਕੋਈ ਕਹੂ ਮੈਂ ਤਾਇਆ, ਕੋਈ ਕਹੂ ਮੈਂ ਫੁੱਫੜ, ਕੋਈ ਕਹੂ ਮੈਂ ਮਾਸੜ। ਮੈਂ ਪਿੰਡ ਦੀ ਪੰਚਾਇਤ ਦਾ ਮੈਂਬਰ ਰਿਹਾ ਹਾਂ। ਮੈਂ ਦੇਖਿਆ ਬਹੁਤੇ ਕੇਸ ਵਿਆਹੀਆਂ ਕੁੜੀਆਂ ਦੇ ਹੀ ਹੁੰਦੇ ਸਨ। ਕੁੜੀ ਨੂੰ ਦਿੱਤਾ ਦਾਜ ਸਹੁਰੇ ਘਰ ਪੇਟੀਆਂ ਵਿੱਚ ਬੰਦ ਹੁੰਦਾ ਸੀ ਤੇ ਕੁੜੀ ਨਿਆਣੇ ਨਿੱਕੇ ਲੈ ਕੇ ਮਾਪਿਆਂ ਦੇ ਘਰ ਬੈਠੀ ਹੁੰਦੀ ਸੀ। ਹੁਣ ਵੀ ਇਸ ਤਰ੍ਹਾਂ ਹੀ ਹੋ ਰਿਹਾ ਹੈ। ਦਿੱਤਾ ਦਾਜ ਕੁੜੀ ਦੀ ਕੋਈ ਮਦਦ ਨਹੀਂ ਕਰਦਾ। ਇੱਕ ਵਿਅਕਤੀ ਨੇ ਮੇਰੇ ਕੋਲ ਆਪਣਾ ਦੁੱਖ ਰੋਇਆ ਕਿ ਮੈਂ ਦੁਬਈ ਦੇ ਚਾਰ ਸਫ਼ਰ ਲਾਏ, ਚਾਰਾਂ ਸਫ਼ਰਾਂ ਦੀ ਕਮਾਈ ਚਾਰਾਂ ਬੱਚਿਆਂ ਦੇ ਵਿਆਹਾਂ ਤੇ ਹੀ ਲੱਗ ਗਈ। ਉਸਨੇ ਕਿਹਾ, ਤੁਸੀਂ ਠੀਕ ਹੋ, ਨਾ ਖਰਚ ਕਰੋ ਤੇ ਨਾ ਕਰਾਓ। ਤੁਸੀਂ ਇੱਕ ਚੰਗਾ ਘਰ ਵੀ ਬਣਾ ਲਿਆ, ਘਰ ਦੀ ਹਰ ਲੋੜੀਂਦੀ ਚੀਜ਼ ਵੀ ਬਣਾ ਲਈ ਤੇ ਦੋਨੋਂ ਨਿਆਣੇ ਪ੍ਰੋਫੈਸਰ ਵੀ ਬਣਾ ਲਏ। ਪਰ ਲੋਕ ਤੁਹਾਡੇ ਵਾਂਗ ਚੱਲਦੇ ਨਹੀਂ, ਜੇ ਚੱਲਣ ਤਾਂ ਚੰਗੇ ਨਾ ਰਹਿਣ। ਮੈਂ ਸਟੇਜ ਤੇ ਅਕਸਰ ਕਹਿੰਦਾ ਹਾਂ ਕਿ ਮੇਰੇ ਦਾਦੇ ਦੇ ਛੇ ਬੇਟੀਆਂ ਸਨ। ਆਪਣੀਆਂ ਛੇ ਬੇਟੀਆਂ ਨੂੰ ਵਿਆਹੁੰਦਾ ਮੇਰਾ ਦਾਦਾ ਕਰਜ਼ਾਈ ਨਹੀਂ ਸੀ ਹੋਇਆ। ਮੇਰਾ ਦਾਦਾ ਤਾਂ ਕੀ, ਕੋਈ ਵੀ ਬਾਪ ਆਪਣੇ ਧੀਆਂ ਨੂੰ ਵਿਆਹੁੰਦਾ ਕਰਜ਼ਾਈ ਨਹੀਂ ਸੀ ਹੁੰਦਾ। ਅੱਜ ਇੱਕ ਬੇਟੀ ਨੂੰ ਵਿਆਹੁੰਦਾ ਬਾਪ ਕਰਜ਼ਾਈ ਕਿਉਂ ਹੋ ਰਿਹਾ ਹੈ? ਅਸੀਂ ਸਾਦਗੀ ਨੂੰ ਤਿਆਗ ਦਿੱਤਾ ਹੈ ਤੇ ਜਗੀਰੂ ਤੌਰ ਤਰੀਕੇ ਅਪਣਾ ਲਏ ਹਨ। ਪੈਲਸ ਕਲਚਰ ਨੇ ਵਿਆਹ ਹੋਰ ਮਹਿੰਗੇ ਕਰ ਦਿੱਤੇ ਹਨ। ਪੈਲਸ ਵਿੱਚ ਇੰਨੀ ਮਲੱਕ ਇਕੱਠੀ ਹੋ ਜਾਂਦੀ ਆ ਕਿ ਬੰਦਾ ਇੱਕ ਦੂਜੇ ਨੂੰ ਟੋਲਿਆਂ ਵੀ ਨਹੀਂ ਲੱਭਦਾ। ਜਿਹੜਾ ਮਿਲ ਜਾਂਦਾ ਉਸ ਨੂੰ ਹੀ ਦੂਜਾ ਪੁੱਛਦਾ ਕਿ ਤੁਸੀਂ ਵੀ ਆਏ ਹੋ। ਢਾਈ ਘੰਟੇ ਦੇ ਵਿਆਹ ਵਿੱਚ ਸਾਰੇ ਕੁੜੀ ਵਾਲਿਆਂ ਦਾ ਕੁੰਡਾ ਕਰਕੇ ਆ ਜਾਂਦੇ ਹਨ। ਮੁੰਡੇ ਵਾਲੇ ਵੀ ਕਹਿੰਦੇ ਹਨ ਕਿ ਸਾਨੂੰ ਦਾਜ ਦੀ ਭੁੱਖ ਨਹੀਂ।
ਉਂਝ ਜੋ ਕੁਝ ਮਿਲਦਾ ਨਾ ਵੀ ਨਹੀਂ ਕਰਦੇ, ਬਸ ਸਾਡੀ ਬਰਾਤ ਦੀ ਸੇਵਾ ਖੁੱਲ੍ਹੇ ਦਿਲ ਨਾਲ ਕਰ ਦਿਓ। ਖੁੱਲ੍ਹੇ ਦਿਲ ਦਾ ਮਤਲਬ ਸ਼ਰਾਬ ਵੀ ਤੇ ਕਬਾਬ ਵੀ। ਵਿਦਵਾਨ ਕਹਿੰਦੇ ਹਨ ਕਿ ਕੋਈ ਕੌਮ ਜਦੋਂ ਆਪਣਾ ਸੱਭਿਆਚਾਰ ਭੁੱਲਦੀ ਹੈ ਤਾਂ ਉਹ ਦੁਖਾਂਤ ਭੋਗਦੀ ਹੈ। ਬਸ ਇਹੀ ਦੁਖਾਂਤ ਅਸੀਂ ਪੰਜਾਬੀ ਭੋਗ ਰਹੇ ਹਾਂ। ਇਸ ਬੁਰਾਈ ਨੂੰ ਖਤਮ ਕਰਨ ਲਈ ਨੌਜਵਾਨ ਵਰਗ ਨੂੰ ਅੱਗੇ ਆਉਣਾ ਪਵੇਗਾ ਤੇ ਠੋਸ ਫੈਸਲੇ ਲੈਣੇ ਪੈਣਗੇ। ਜਦੋਂ ਮੈਂ ਠੋਸ ਫੈਸਲਾ ਲਿਆ ਸੀ ਤਾਂ ਕਈਆਂ ਨੇ ਮੇਰਾ ਹੌਸਲਾ ਡੇਗਣ ਦਾ ਯਤਨ ਕੀਤਾ ਸੀ। ਉਹਨਾਂ ਕਿਹਾ, ਤੇਰੇ ਇਹਨਾਂ ਅਸੂਲਾਂ ਨੂੰ ਕੋਈ ਕੁੜੀ ਜਾਂ ਉਸ ਦੇ ਮਾਪੇ ਕਦੇ ਵੀ ਨਹੀਂ ਮੰਨਣਗੇ। ਮੈਂ ਉਦੋਂ ਕਹਿੰਦਾ ਸੀ, ਮੈਂ ਵਿਆਹ ਲਈ ਆਪਣੇ ਅਸੂਲ ਨਹੀਂ ਕੁਰਬਾਨ ਹੋਣ ਦੇਵਾਂਗਾ, ਮੈਂ ਵਿਆਹ ਹੀ ਕੁਰਬਾਨ ਕਰ ਦੇਵਾਂਗਾ। ਪਰ ਮੇਰਾ ਮੇਰੇ ਅਸੂਲਾਂ ਮੁਤਾਬਕ ਹੀ ਵਿਆਹ ਹੋ ਗਿਆ। ਸ਼ਹੀਦ ਭਗਤ ਸਿੰਘ ਨੇ ਕਿਹਾ ਸੀ ਕਿ ਜ਼ਿੰਦਗੀ ਅਸੂਲਾਂ ਤੋਂ ਪਿਆਰੀ ਨਹੀਂ। ਸੋ ਅੱਜ ਦੇ ਨੌਜਵਾਨ ਆਪਣੇ ਅਸੂਲ ਤਾਂ ਨਿਰਧਾਰਤ ਕਰਨ, ਦਾਜ ਅਤੇ ਹੋਰ ਸਮਾਜਿਕ ਬੁਰਾਈਆਂ ਨੂੰ ਖਤਮ ਕਰਨ ਲਈ ਕਸਮਾਂ ਲੈਣ। ਧੰਨਵਾਦ।